ਟੀਮ ਇੰਡੀਆ ਦੇ ਟਰਬੋਨੇਟਰ ਕਹੇ ਜਾਣ ਵਾਲੇ ਹਰਭਜਨ ਸਿੰਘ ਦਾ ਜਨਮ ਦਿਨ ਹੈ। ਹਰਭਜਨ ਸਿੰਘ ਆਪਣਾ ਛੱਤੀਵਾਂ ਜਨਮ ਦਿਨ ਮਨਾ ਰਹੇ ਨੇ। ਉਮੀਦ ਹੈ ਕਿ ਹਰਭਜਨ ਸਿੰਘ ਜਲਦ ਹੀ ਫਿਰ ਤੋਂ ਭਾਰਤੀ ਟੀਮ ਦੇ ਵਿੱਚ ਵਾਪਸੀ ਕਰਨਗੇ। ਜਰਮਨੀ ਨੇ ਸ਼ਨੀਵਾਰ ਨੂੰ ਆਪਣੇ ਵਿਰੋਧੀ ਇਟਲੀ ਨੂੰ ਪੈਨਲਟੀ ਸ਼ੂਟਆਊਟ 'ਚ ਛੇ ਪੰਜ ਨਾਲ ਹਰਾਉਂਦੇ ਹੋਏ ਯੂਰੋ ਕੱਪ ਦੇ ਸੈਮੀਫਾਈਨਲ ਵਿੱਚ ਪ੍ਰਵੇਸ਼ ਕਰ ਲਿਆ। ਇਸ ਦੌਰਾਨ ਇਟਲੀ ਅਤੇ ਜਰਮਨੀ ਦੀਆਂ ਟੀਮਾਂ ਨੇ ਆਪਣੀ ਪੂਰੀ ਵਾਹ ਲਾ ਦਿੱਤੀ ਅਤੇ ਨਿਰਧਾਰਤ ਸਮੇਂ ਤੇ ਮੈਚ ਇੱਕ ਇੱਕ ਨਾਲ ਡਰਾਅ ਰਿਹਾ। ਵਾਧੂ ਸਮੇਂ 'ਚ ਵੀ ਨਤੀਜਾ ਨਹੀਂ ਨਿਕਲਿਆ, ਜਿਸ ਦੇ ਬਾਅਦ ਜੇਤੂ ਦਾ ਫੈਸਲਾ ਸ਼ੂਟਆਊਟ ਦੇ ਜ਼ਰੀਏ ਹੋਇਆ। ਜੋ ਰੂਟ ਅਤੇ ਜੋਸ ਬਟਲਰ ਦੀਆਂ ਸ਼ਾਨਦਾਰ ਪਾਰੀਆਂ ਦੇ ਬਾਅਦ ਗੇਂਦਬਾਜ਼ਾਂ ਦੀ ਧਾਰਦਾਰ ਪ੍ਰਦਰਸ਼ਨ ਦੀ ਬਦੌਲਤ ਇੰਗਲੈਂਡ ਨੇ ਸ਼ਨੀਵਾਰ ਨੂੰ ਪੰਜਵੇਂ ਅਤੇ ਅੰਤਮ ਵਨਡੇ ਮੁਕਾਬਲੇ 'ਚ ਸ਼੍ਰੀਲੰਕਾ ਨੂੰ ਇੱਕ ਸੌ ਬਾਈ ਨਾਲ ਹਰਾਉਂਦੇ ਹੋਏ ਸੀਰੀਜ਼ ਤਿੰਨ ਸਿਫਰ ਨਾਲ ਆਪਣੀ ਝੋਲੀ ਪਾ ਲਈ। ਸ਼੍ਰੀਲੰਕਾ ਦਾ ਟਾਸ ਜਿੱਤ ਕੇ ਪਹਿਲਾਂ ਫੀਲਡਿੰਗ ਕਰਨ ਦਾ ਫੈਸਲਾ ਗਲਤ ਸਾਬਿਤ ਹੋਇਆ ਅਤੇ ਮੇਜ਼ਬਾਨ ਇੰਗਲੈਂਡ ਨੇ ਸੱਤ ਵਿਕਟਾਂ ਤੇ ਤਿੰਨ ਸੌ ਚੌਵੀ ਦੌੜਾਂ ਦਾ ਸਕੋਰ ਖੜ੍ਹਾ ਕਰ ਲਿਆ। ਟੀਚੇ ਦਾ ਪਿੱਛਾ ਕਰਨ ਉਤਰੀ ਸ਼੍ਰੀਲੰਕਾ ਦੀ ਟੀਮ ਸਿਰਫ ਦੋ ਸੌ ਦੋ ਦੌੜਾਂ ਤੇ ਹੀ ਸਿਮਟ ਗਈ। ਆਸਟ੍ਰੇਲੀਆ ਦੌਰੇ ਦੇ ਦੌਰਾਨ ਡੇਰੇਨ ਲੇਹਮੈਨ ਦੇ ਲਗਾਤਾਰ ਕਮੈਂਟ ਕਰਨ ਤੋਂ ਪਰੇਸ਼ਾਨ ਹੋ ਕੇ ਹਰਭਜਨ ਸਿੰਘ ਨੇ ਆਸਟ੍ਰੇਲੀਆ ਕ੍ਰਿਕਟ ਟੀਮ ਦੇ ਇਸ ਮੌਜੂਦਾ ਮੁੱਖ ਕੋਚ ਦੇ ਵੱਡੇ ਪੇਟ ਵੱਲ ਇਸ਼ਾਰਾ ਕਰਕੇ ਪੁੱਛਿਆ ਸੀ ਕਿ ਕੀ ਉਹ ਗਰਭਵਤੀ ਹੈ। ਇਸ ਤਜਰਬੇਕਾਰ ਆਫ ਸਪਿਨਰ ਨੇ ਇਸ ਦਾ ਖੁਲਾਸਾ ਕੀਤਾ ਹੈ। ਹਰਭਜਨ ਸਿੰਘ ਨੇ ਕਿਹਾ ਹੈ ਕਿ ਉਸਨੇ ਆਸਟ੍ਰੇਲੀਆ ਖਿਡਾਰੀਆਂ ਦੀਆਂ ਗੱਲਾਂ ਦਾ ਹਮੇਸ਼ਾ ਵਾਪਸ ਜਵਾਬ ਦਿੱਤਾ ਹੈ। ਇਹਨਾਂ ਵਿੱਚ ਲੇਹਮੈਨ ਅਤੇ ਮਹਾਨ ਤੇਜ਼ ਗੇਂਦਬਾਜ਼ ਗਲੇਨ ਮੈਕਗਰਾ ਵੀ ਸ਼ਾਮਲ ਨੇ। ਦਬੰਗ ਦਿੱਲੀ ਨੇ ਸ਼ਨੀਵਾਰ ਨੂੰ ਹੋਏ star sports pro kabaddi league ਦੇ ਚੌਥੇ ਸੀਜ਼ਨ ਦੇ ਤੇਰ੍ਹਵੇਂ ਮੈਚ ਵਿੱਚ ਬੰਗਲੁਰੂ ਬੁਲਜ਼ ਨੂੰ ਹਰਾ ਕੇ ਸੀਜ਼ਨ ਵਿੱਚ ਆਪਣੀ ਪਹਿਲੀ ਜਿੱਤ ਦਰਜ ਕੀਤੀ, ਜਦਕਿ ਬੰਗਲੁਰੂ ਦੀ ਸੀਜ਼ਨ 'ਚ ਪਹਿਲੀ ਹਾਰ ਹੈ। ਦਿੱਲੀ ਦੇ ਸਚਿਨ ਸਿੰਘਾੜੇ ਨੂੰ ਮੈਨ ਆਫ the match ਅਤੇ ਡਿਫੈਂਡਰ ਆਫ the match ਚੁਣਿਆ ਗਿਆ। ਉਹਨਾਂ ਨੇ ਟੈਕਲ ਨਾਲ ਸੱਤ ਅੰਕ ਜੁਟਾਏ। ਬੰਗਲੁਰੂ ਵਿੱਚ ਪ੍ਰੈਕਟਿਸ ਕਰਨ 'ਚ ਜੁਟੇ ਭਾਰਤੀ ਟੀਮ ਦੇ allrounder Stuart Binny West Indies ਦੌਰੇ ਵਿੱਚ ਹਰ ਤਰ੍ਹਾਂ ਦੀ ਭੂਮਿਕਾ ਨਿਭਾਉਣ ਲਈ ਤਿਆਰ ਨੇ। ਬਿਨੀ ਨੇ ਕਿਹਾ ਕਿ ਮੁੱਖ ਕੋਚ ਅਨਿਲ ਕੁੰਬਲੇ ਦੇ ਤਕਨੀਕੀ ਪਹਿਲੂਆਂ ਦੇ ਵਿੱਚ ਉਲਝਣ ਦੀ ਜਗ੍ਹਾ ਤੇ ਜਿੱਤ ਵੱਲ ਧਿਆਨ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਅਗਲੇ ਦੌਰੇ ਤੇ ਟੀਮ ਇੰਡੀਆ ਦੇ ਲਈ ਦਿੱਤੇ ਜਾਣ ਵਾਲੀ ਹਰ ਜ਼ਿੰਮੇਵਾਰੀ ਨੂੰ ਉਹ ਨਿਭਾਉਣਗੇ।